ਕਿ ਆਪਣੀ ਜਥੇਬੰਦੀ ਨੇ ਇਹ ਪਾਲਿਸੀ ਕਿਉਂ ਬਣਾਈ। ਪਹਿਲਾਂ ਇਹ ਸਮਝੀਏ ਕਿ ਪਾਲਿਸੀ ਠੀਕ ਹੈ ਜਾਂ ਪਾਲਿਸੀ 'ਚ ਕੋਈ ਫਰਕ ਹੈ। ਜੇ ਪਾਲਿਸੀ ਠੀਕ ਲੱਗੂ ਸਾਨੂੰ ਸਾਰਿਆਂ ਨੂੰ, ਫਿਰ ਅਸੀਂ ਪਾਲਿਸੀ ਨੂੰ ਲਾਗੂ ਕਰਨ ਬਾਰੇ ਸੋਚਾਂਗੇ ਵੀ ਲਾਗੂ ਕਿਵੇਂ ਹੋਵੇ। ਦੇਖੋ, ਜਦੋਂ ਆਪਾਂ 2000 ਚ Bharti kisan union ekta ugrahan ਬਣਾਈ, ਉਦੋਂ ਆਪਾਂ ਆਗੂਆਂ ਨੇ ਸਿਰ ਜੋੜੇ ਕਿ ਜਿਹੜੀਆਂ ਕੁੱਲ ਚੋਣਾਂ ਪਿੰਡ ਪੱਧਰ ਤੋਂ ਲੈ ਕੇ ਐਮਪੀਆਂ ਤੱਕ, ਪ੍ਰਧਾਨ ਮੰਤਰੀਆਂ ਤੱਕ, ਜਿਹੜੇ ਵੀ ਰਾਸ਼ਟਰਪਤੀ ਤੱਕ ਚੋਣਾਂ ਹੁੰਦੀਆਂ, ਇਹ ਚੋਣਾਂ ਦਾ ਸਾਡੇ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੈ, ਇਹਦੀ ਚੀਰ ਫਾੜ ਕੀਤੀ ਗਈ। ਤੇ ਜਦੋਂ ਚੋਣਾਂ ਆਉਂਦੀਆਂ, ਜੇ ਅਸੀਂ ਚੋਣਾਂ 'ਚ ਹਿੱਸਾ ਲੈ ਲਈਏ ਜਥੇਬੰਦੀ ਤੌਰ ਤੇ, ਭਲਾ ਇਹਦਾ ਕਿੰਨਾ ਕੁ ਫਾਇਦਾ ਹੋਊ ਜਾਂ ਕਿੰਨਾ ਕੁ ਨੁਕਸਾਨ ਹੋਊ, ਆਏਂ ਅਸੀਂ ਵਿਚਾਰਾਂ ਕੀਤੀਆਂ। ਹੁਣ ਮੰਨ ਲਓ ਜਦੋਂ ਉਤਲੀਆਂ ਚੋਣਾਂ ਵੀ ਹੁੰਦੀਆਂ, ਐਮਐਲਏ ਦੀਆਂ ਚੋਣਾਂ ਹੁੰਦੀਆਂ, ਐਮਪੀ ਦੀਆਂ ਚੋਣਾਂ ਹੁੰਦੀਆਂ, ਜਿਹੜਾ ਕਿਸਾਨੀ ਦਾ ਕਿੱਤਾ ਹੈ, ਇਹ ਸਾਰੇ ਪਾਰਟੀਆਂ ਵਾਲੇ ਕਰਦੇ ਆ, ਸਾਰੇ ਧਰਮ ਵਾਲਿਆਂ ਦਾ ਕਿੱਤਾ ਖੇਤੀ, ਸਾਰੀਆਂ ਜਾਤਾਂ ਵਾਲਿਆਂ ਦਾ ਕਿੱਤਾ, ਮਤਲਬ ਕਿੱਤਾ ਹੈ ਖੇਤੀ। ਇਹ 'ਚ ਕੋਈ ਨਹੀਂ ਬਚਿਆ ਜਿਹੜਾ ਖੇਤੀ ਨਾਲ ਸੰਬੰਧਿਤ ਨਹੀਂ। ਸਾਡੇ ਪਿੰਡਾਂ ਦੇ ਲੋਕ, ਉਹ ਕਿਸੇ ਧਰਮ ਨੂੰ ਮੰਨਦੇ ਆ, ਕਿਸੇ ਪਾਰਟੀ ਨੂੰ ਮੰਨਦੇ ਆ, ਕਿਸੇ ਜਾਤ ਨਾਲ ਸੰਬੰਧਿਤ ਹੈ। ਗਿਣਤੀ ਦਾ ਵਾਧਾ ਘਾਟਾ ਹੋ ਸਕਦਾ। ਵੀ ਜੇ ਮਜ਼ਦੂਰਾਂ ਕੋਲੇ ਜ਼ਮੀਨ ਹੀ ਨਹੀਂ, ਫਿਰ ਖੇਤੀ ਕਾਹਤੇ ਕਰਨ? ਉਹ ਤਾਂ ਵੱਖਰੀ ਗੱਲ, ਉਹਨੂੰ ਦਿਹਾੜੀ ਕਰਨੀ ਪੈਣੀ ਹੈ, ਖੇਤੀ ਕਰਨਾ ਜਾਂ ਬਾਹਰ ਕਿਤੇ ਮਿਲਦੀ ਹੈ। ਜਦੋਂ ਆਪਾਂ ਇਹ ਗੱਲ ਵਿਚਾਰੀ ਵੀ ਫਿਰ ਜੇ ਸਾਰਿਆਂ ਪਾਰਟੀਆਂ ਵਾਲੇ ਖੇਤੀ ਕਰਦੇ ਐ ਤੇ ਖੇਤੀ ਦੀ ਮਾੜੀ ਹਾਲਤ ਹੋ ਰਹੀ ਹੈ ਦਿਨੋਂ ਦਿਨ, ਫਿਰ ਕੀ ਕੀਤਾ ਜਾਵੇ? ਉਹਦੇ 'ਚ ਆਪਾਂ ਚੋਣਾਂ ਬਾਰੇ ਫੈਸਲਾ ਕਰਿਆ ਕਿ ਮੰਨ ਲਓ ਆਪਾਂ ਇੱਕ ਪਾਰਟੀ ਨੂੰ ਵੋਟਾਂ ਪਾਉਂਦੇ ਹਾਂ। ਤੁਹਾਨੂੰ ਯਾਦ ਹੋਣਾ, ਜਦੋਂ ਬਰਨਾਲਾ ਮੁੱਖ ਮੰਤਰੀ ਬਣਿਆ, ਉਦੋਂ ਲੱਖੋਵਾਲ ਜਥੇਬੰਦੀ ਦੇ ਵਿੱਚ ਸੀ ਆਪਾਂ, ਤੁਸੀਂ ਬਹੁਤ ਸਾਰੇ ਹੋਵੋਗੇ ਇਸ ਦੇ ਵਿੱਚ ਸੀਗੇ। ਸੂਬਾ ਕਮੇਟੀ ਨੇ, ਲੱਖੋਵਾਲ ਨੇ ਫੈਸਲਾ ਕਰ ਲਿਆ ਵੀ ਅਕਾਲੀਆਂ ਸਾਡੇ ਕੁਛ ਮੰਗਾਂ ਮੰਨਦੇ ਆ। ਜਦੋਂ ਗੱਦੀ ਤੇ ਆ ਕੇ ਮੰਗਾਂ ਪੂਰੀਆਂ ਹੋ ਜਾਣਗੀਆਂ, ਜਿਵੇਂ ਜਿਹਦਾ ਮਤਲਬ ਲੜਨ ਦੀ ਤਾਂ ਲੋੜ ਹੀ ਨਹੀਂ। ਜਿਹੜੇ ਆਹ ਵਿਚਾਰਾਂ ਵਾਲੀ ਜਥੇਬੰਦੀ ਬਣੀ ਆ ਹੁਣ ਜਿਹੜੀ ਉਗਰਾਹਾਂ ਵਾਲੀ, ਇਹ ਵਿਚਾਰਾਂ ਵਾਲੇ ਇਸ ਦੇ ਵਿੱਚ ਹੀ ਸੀਗੇ। ਅਸੀਂ ਜ਼ੋਰ ਲਾਇਆ ਵੀ ਇਹ ਤੁਸੀਂ ਗਲਤ ਫੈਸਲਾ ਕਰ ਰਹੇ ਹੋ। ਬਠਿੰਡੇ ਦੇ ਵਿੱਚ ਪੂਰੀ ਬਹਿਸ ਚੱਲੀ ਸਾਡੀ, ਉਦੋਂ ਰੁਲਦੂ ਵਰਗੇ ਸਾਰੇ ਵਿੱਚ ਹੀ ਸੀ ਇਹਦੇ ਵਿੱਚ, ਬੂਟਾ ਬੁਰਜ ਵਰਗੇ, ਰੁਲਦੂ ਵਰਗੇ ਸਾਰੇ, ਸਰਜੀਤ ਫੁੱਲ ਵਰਗੇ, ਉਹ ਸਾਰੀ ਜਥੇਬੰਦੀ ਇਕੱਠੀ ਸੀ। ਅਸੀਂ ਕਿਹਾ ਤੁਸੀਂ ਗਲਤ ਫੈਸਲਾ ਕਰ ਰਹੇ ਹੋ। ਅਸੀਂ ਘੱਟ ਗਿਣਤੀ 'ਚ ਰਹਿ ਗਏ, ਜਦ ਬਹੁਤ ਗਿਣਤੀ ਨੇ ਫੈਸਲਾ ਕਰ ਲਿਆ ਵੀ ਅਕਾਲੀਆਂ ਦੀ ਮਦਦ ਕਰ, ਕਿਉਂਕਿ ਉਹ ਤਾਂ ਮੰਗਾਂ ਮੰਨਦੇ ਆ, ਫਿਰ ਲੜਨ ਦੀ ਕੀ ਲੋੜ ਹੈ?
ਅਸੀਂ ਉਸ ਗੱਲ ਨੂੰ ਮੰਨ ਕੇ, ਜਦੋਂ ਅਸੀਂ ਕਹਿੰਦੇ ਵੀ ਯਾਰ ਸਾਡੀ ਗੱਲ ਤਾਂ ਪੁੱਗੀ ਨਹੀਂ, ਫਿਰ ਅਸੀਂ ਤਾਂ ਭਾਈ ਚੋਣਾਂ 'ਚ ਨਹੀਂ ਜਾਂਦੇ। ਜਦੋਂ ਮੇਰਾ ਪਹਿਲਾ ਸਾਲ ਆ ਉਹ, ਜਦੋਂ ਮੈਂ ਉਹਨਾਂ ਦੀਆਂ ਗੱਡੀਆਂ ਤੇ ਵੀ ਚੜ੍ਹਿਆ, ਉਹਨਾਂ ਦਾ ਪ੍ਰਚਾਰ ਵੀ ਕੀਤਾ ਅਕਾਲੀ ਦਲ ਦਾ, ਤੇ ਉਸ ਮੌਕੇ ਵੋਟ ਵੀ ਪਾਈ। ਖਿਆਲਾ ਖੜਾ ਸੀ ਉਧਰ ਆਪਣੀ ਸੀਟ ਤੇ, ਜੋਗੇ ਸੀਟ ਤੇ। ਜਦ ਜੋ ਜਥੇਬੰਦੀ ਨੇ ਫੈਸਲਾ ਕਰ ਲਿਆ, ਆਪਦੀ ਰਾਏ ਦੇ, ਆਪਦੀ ਦਲੀਲ ਦੇ ਉੱਤੇ ਫੈਸਲਾ ਹੁੰਦਿਆਂ ਹੋਇਆਂ ਕਿ ਜਥੇਬੰਦੀ ਨੂੰ ਨਾ ਲੱਗੇ ਯਾਰ ਤੁਸੀਂ ਕੋਈ ਮੰਨੀ ਤਾਂ ਹੈ ਨਹੀਂ ਜਥੇਬੰਦੀ ਦੀ। ਹੁਣ ਆਪਣੇ ਵਾਪਰ ਜਾਂਦਾ, ਜੇ ਕਿਸੇ ਦੇ ਮਨ ਦੀ ਗੱਲ ਲੱਗੇ ਹੋਰ, ਉਹ ਕਹਿੰਦਾ ਯਾਰ ਜਥੇਬੰਦੀ ਨੇ ਕੁਛ ਕਰੀ, ਮੈਨੂੰ ਤਾਂ ਜੱਚਦੀ ਨਹੀਂ, ਮੈਂ ਨਹੀਂ ਲਾਗੂ ਕਰਦਾ। ਜਦ ਇੱਕ ਤਾਂ ਇਹ ਸਬਕ ਇਸ ਕੱਢੀਏ, ਜਿਹੜਾ ਕੇਰਾਂ ਜਥੇਬੰਦੀ ਨੇ ਫੈਸਲਾ ਕਰ ਲਿਆ, ਸਾਨੂੰ ਜੱਚਦਾ ਹੋਵੇ ਨਾ ਜੱਚਦਾ ਹੋਵੇ, ਸਾਨੂੰ ਉਸ ਅਮਲ 'ਚ ਪੈਣਾ ਚਾਹੀਦਾ। ਉਹ ਅਮਲ ਦੇ ਸਿੱਟੇ ਠੀਕ ਹੈ ਕਿ ਗਲਤ ਹੈ, ਉਹ ਤਾਂ ਸਾਹਮਣੇ ਆ ਜਾਂਦੇ ਆ, ਕਿਉਂਕਿ ਅਮਲ ਤਾਂ ਕਿਸੇ ਨੂੰ ਨਹੀਂ ਬਖਸ਼ਦਾ। ਉਸ 'ਚ ਇਹ ਹੋਇਆ, ਸਾਡੇ ਨਾਲ ਸਾਰਾ ਨਾ ਪਿੰਡ ਬਠਿੰਡੇ 'ਚ ਰਾਮਪੁਰੇ ਵਾਲਾ ਚ ਕੋਟੜਾ ਪਿੰਡ ਤਕੜਾ ਸੀ। ਜਾਣੀ ਕਿੰਨੇ ਵਾਲੀ ਪੁਲਿਸ ਜੇ ਕਿਸੇ ਵਰਕਰ ਨੂੰ ਫੜਨ ਲੱਗੇ, ਪਿੰਡ 'ਚ ਘੇਰ ਲਈ ਤਾਂ ਮਾਫੀ ਮੰਗ ਕੇ ਨਿਕਲਦੇ ਹੁੰਦੇ ਸੀ। ਹੁਣ ਜਦੋਂ ਫੈਸਲਾ ਇਹ ਕਰ ਲਿਆ, ਸਾਡੇ ਉਹ ਵਰਕਰ ਵੰਡੇ ਗਏ। ਅੱਡੋ ਅੱਡੀ ਪਾਰਟੀਆਂ ਦੇ ਆਧਾਰ ਤੇ। ਉਹ ਕਹਿੰਦੇ ਪਾਰਟੀਆਂ ਦਾ ਪਹਿਲੇ ਸੀ, ਜਥੇਬੰਦੀ ਨੇ ਫੈਸਲਾ ਕਰਤਾ, ਜਥੇਬੰਦੀ ਕਹੇ ਅਸੀਂ ਇੱਕ ਪਾਸੇ ਕਿਉਂ ਭੁਗਤੀਏ, ਤੇ ਜਿਹੜੀ ਪਾਰਟੀ ਸਾਨੂੰ ਠੀਕ ਲੱਗੇ ਅਸੀਂ ਉਧਰ ਭੁਗਤਾਂਗੇ। ਜਾਣੀ ਕਈ ਪਿੰਡਾਂ 'ਚ ਐ ਫੁੱਟਾਂ ਪਈਆਂ ਤੇ ਲੜਾਈਆਂ ਹੋਈਆਂ ਸਾਡੇ ਜਥੇਬੰਦੀ ਦੇ ਵਰਕਰ ਆਗੂਆਂ 'ਚ। ਚੋਣਾਂ ਤੋਂ ਬਾਅਦ ਜਿਹੜੀਆਂ ਉਹ ਮੰਗਾਂ ਮੰਨਣ ਦੀ ਗੱਲ ਸੀ, ਮੁੱਖ ਮੰਤਰੀ ਵੀ ਬਣ ਗਿਆ ਬਰਨਾਲਾ। ਉਹ ਕਹਿੰਦਾ ਸਾਡਾ ਤਾਂ ਇਹ ਜਿਹੜਾ ਸਿਆਸੀ ਦਾਅ ਸੀ ਵੀ ਕਿਹੜਾ ਵੋਟਾਂ ਲੈਣੀਆਂ ਹੁੰਦੀਆਂ, ਸਾਰੇ ਕਹਿੰਦੇ ਜਿੱਤਣ ਤੋਂ ਬਾਅਦ। ਜਦ ਉਹ ਮੰਗਾਂ ਤੇ ਵੀ ਲੜਾਈ ਸ਼ੁਰੂ ਹੋਈ, ਉਹ ਕੁਝ ਮੰਗਾਂ ਸੀ ਉਹਦੇ ਬਣਾ ਲਈਆਂ ਲੜ ਕੇ। ਜਦੋਂ ਅਸੀਂ ਦੁਬਾਰੇ ਜ਼ਿਲ੍ਹੇ 'ਚ ਜੁੜੇ, ਅਸੀਂ ਕਿਹਾ ਵੀ ਆਪਾਂ ਫੈਸਲਾ ਕੀਤਾ, ਤੁਹਾਡੀ ਬਹੁ ਗਿਣਤੀ ਦਾ ਫੈਸਲਾ ਸੀ ਵੀ ਚੋਣਾਂ 'ਚ ਹਿੱਸਾ ਲੈਣਾ ਚਾਹੀਦਾ, ਅਸੀਂ ਚੋਣਾਂ 'ਚ ਹਿੱਸਾ ਲਿਆ। ਸਾਨੂੰ ਦੱਸੋ, ਸਾਥੋਂ ਤਾਂ ਨਹੀਂ ਕੋਈ ਫਰਕ ਵੀ ਤੁਹਾਡੀ ਗੱਲ ਨਾ ਮੰਨੀ ਹੋਵੇ ਜਥੇਬੰਦੀ ਦੇ ਫੈਸਲੇ ਦੀ? ਉਹ ਕਹਿੰਦੇ ਵੀ ਬਹੁਤ ਠੀਕ ਮੰਨੀ ਆ ਤੁਸੀਂ, ਕਿਉਂਕਿ ਮੈਂ ਪਹਿਲਾਂ ਵੀ ਚੋਣਾਂ 'ਚ ਹਿੱਸਾ ਹੁੱਸਾ ਲੈਂਦਾ ਨਹੀਂ ਸੀ, ਮੈਂ ਵੋਟ ਪਾਉਂਦਾ ਸੀ। ਫਿਰ ਅਸੀਂ ਕਿਹਾ ਕਿ ਚੋਣਾਂ 'ਚ ਹੁਣ ਸਾਡੇ ਕਿਹੜੇ ਕਿਹੜੇ ਪਿੰਡ ਦਾ ਕੀ ਬਣ ਗਿਆ, ਪਹਿਲਾਂ ਉਹਨਾਂ ਕਮੇਟੀਆਂ ਦੀ ਹਾਲਤ ਕੀ ਸੀ, ਅੱਜ ਸਾਡੇ ਕਮੇਟੀਆਂ ਦੀ ਹਾਲਤ ਕੀ ਹੈ, ਅਸੀਂ ਪੰਜ ਸੱਤ ਕਮੇਟੀਆਂ ਗਿਣਾ ਲਈਆਂ ਜ਼ਿਲ੍ਹੇ ਦੀਆਂ। ਜਦ ਮੁੜ ਜ਼ਿਲ੍ਹੇ 'ਚ ਫੈਸਲਾ ਹੋਇਆ ਤੇ ਚੋਣਾਂ 'ਚ ਅਸੀਂ ਨਹੀਂ ਜਾਂਦੇ। ਜਦ ਸਾਨੂੰ ਮੁੜ ਕੇ ਡਿੱਕਾ ਨਹੀਂ ਆਇਆ, ਭਾਵੇਂ ਲੱਖੋਵਾਲ ਜਥੇਬੰਦੀ ਦੇ ਵਿੱਚ ਵੀ ਸੀ, ਜਦ ਚੋਣਾਂ ਵਾਲਾ ਫੈਸਲਾ ਨਹੀਂ ਹੋਣ ਦਿੱਤਾ ਵੀ ਕਿਹੜੀ ਪਾਰਟੀ ਨੂੰ ਪਾਉਣੀ ਹੈ। ਜਦ ਅਮਲ ਪਿਆ। ਹੁਣ ਜਦੋਂ ਅਸੀਂ ਆਪਾਂ ਅੱਡ ਹੋ ਗਏ, ਉਗਰਾਹਾਂ ਜਥੇਬੰਦੀ ਬਣਾ ਲਈ, ਆਪਾਂ ਇਹਨੂੰ ਹੋਰ ਕਰਦਿਆਂ ਕੀਤਾ ਕਿ ਜੇ ਤੁਸੀਂ ਵੋਟਾਂ 'ਚ ਹਿੱਸਾ ਲਓਗੇ, ਫਿਰ ਤੁਸੀਂ ਇੱਕ ਧੜੇ ਦੀ ਜਥੇਬੰਦੀ ਬਣ ਗਏ।
ਹੁਣ ਜਿਹਦੀ ਸਰਕਾਰ ਹੁੰਦੀ ਹੈ, ਆਪਣੀ ਜਥੇਬੰਦੀ ਤੇ ਦੋਸ਼ ਲੱਗਦਾ ਹੈ। ਹੁਣ ਆਪ ਵਾਲੇ ਵੀ ਲਾਉਂਦੇ ਆ ਵੀ ਇਹ ਤਾਂ ਅਕਾਲੀਆਂ ਕਾਂਗਰਸੀਆਂ ਦੇ ਸੱਡੇ ਆ। ਜਦੋਂ ਕਾਂਗਰਸ ਦਾ ਰਾਜ ਸੀ, ਉਹ ਅਕਾਲੀਆਂ ਦਾ ਲੋਕ ਬਣਾਉਂਦੇ ਸੀ, ਉਹਨਾਂ ਵੀ ਤਾਂ ਅਕਾਲੀਆਂ ਦੇ, ਉਹਨਾਂ ਦੇ ਚੱਕੇ ਆਉਂਦੇ ਆ। ਜਦੋਂ ਅਕਾਲੀਆਂ ਦਾ ਰਾਜ ਹੁੰਦਾ ਸੀ, ਉਹ ਕਹਿੰਦੇ ਸੀ ਕਾਂਗਰਸ ਵਾਲਿਆਂ ਦੇ ਚੱਕੇ ਆ। ਆਪਣੀ ਜਥੇਬੰਦੀ ਕੋਲ ਵੀ ਜਿਹਦੀ ਸਰਕਾਰ ਹੈ, ਉਹ ਕਿਸੇ ਪਾਰਟੀ ਦੀ ਹੋਵੇ, ਮੰਗਾਂ ਤਾਂ ਉਹ ਬਣਾਉਣੀ ਹੈ। ਜੇ ਹੁਣ ਆਪ ਵਾਲਿਆਂ ਦੀ ਸਰਕਾਰ ਹੈ, ਪਰ ਅਸੀਂ ਅਕਾਲੀਆਂ ਦੇ ਖਿਲਾਫ ਕਾਹਦੇ ਵਾਸਤੇ ਲੜਾਂਗੇ ਬਈ? ਕਿਉਂ ਫੈਸਲਾ ਕਰ ਦਿਓ ਸਾਡੀ ਖੇਤੀ ਨੀਤੀ ਦਾ? ਜਿਹਦੇ ਕੋਲ ਪਾਵਰ ਹੈ, ਉਸੇ ਤੋਂ ਕੁਛ ਬਣਾਉਣਾ ਹੈ। ਜਦੋਂ ਸਾਡੇ ਤੇ ਲੱਖ ਦੋਸ਼ ਲਾਉਣ, ਸਾਨੂੰ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਕਰਦੇ। ਜਿਹਦਾ ਮਤਲਬ ਯਾਰ, ਜੇ ਸਾਰੇ ਕਿਸਾਨ ਖੇਤੀ ਕਰਦੇ ਆ, ਸਾਰੀਆਂ ਪਾਰਟੀਆਂ ਵਾਲੇ, ਧਰਮਾਂ ਵਾਲੇ, ਤੁਸੀਂ ਉਹਨਾਂ ਸਾਰੇ ਲੋਕਾਂ ਨੂੰ, ਇੱਕ ਤਾਂ ਸਾਡੇ ਜਿਹੜੇ ਲੀਡਰ ਆ ਗਏ ਨਾ, ਇੱਕ ਸਧਾਰਨ ਜਨ ਜਨਤਾ ਜੁੜੀ ਹੋਈ ਆ ਜੁੜੀ ਪਾਰਟੀਆਂ ਨਾਲ, ਉਹਨੂੰ ਸਾਰੀ ਜਨਤਾ ਨੂੰ ਇਹ ਲੱਗੇ ਵੀ ਆਹ ਜਿਹੜੀ ਜਥੇਬੰਦੀ ਆ, ਇਹ ਤਾਂ ਸਾਂਝੀ ਹੈ, ਇਹ ਤਾਂ ਸਾਡੇ ਕਿੱਤੇ ਖਾਤਰ ਹੀ ਲੜਦੀ ਹੈ, ਕਿੱਤੇ ਨੂੰ ਬਚਾਉਣ ਦਾ ਹੀ ਆ, ਹੋਰ ਇਹਨਾਂ ਮੁਫਾਦ ਕੋਈ ਨਹੀਂ। ਇਹਦੀ ਖਾਤਰ ਪਰਚੇ ਵੀ ਬਣਦੇ ਆ, ਦਿਨ ਰਾਤ ਵੀ ਇੱਕ ਕੀਤੀ ਹੈ, ਧੁੱਪਾਂ ਠੰਡਾਂ ਵੀ ਸੇਕਦੇ ਆ। ਇਹ ਗੱਲ ਕਰਨ 'ਚ ਆਪਾਂ ਕਾਮਯਾਬ ਹੋਏ ਕਿ ਇਹ ਜਥੇਬੰਦੀ ਚੋਣਾਂ 'ਚ ਭਾਈ ਵੰਡੀ ਨਹੀਂ ਜਾਂਦੀ। ਇਹ ਜਥੇਬੰਦੀ ਕਿੱਤੇ ਨੂੰ ਬਚਾਉਣ ਵਾਸਤੇ ਉਹਦੇ ਤੋਂ ਨਿਕਲੀ ਹੋਈ ਪਾਲਿਸੀ ਹੈ। ਫਿਰ ਜੋ ਅਗਲਾ ਕਹਿੰਦਾ ਜੇ ਤੁਹਾਡਾ ਇਹਨਾਂ ਨੇ ਭਾਈ ਸਮਾਰਨਾ ਨਹੀਂ ਕੁਛ, ਜੋ ਆਪਾਂ ਜਥੇਬੰਦੀ ਤੌਰ ਤੇ ਹੁਣ ਸਮਝਦੇ ਹਾਂ ਕਿ ਪੰਚਾਇਤਾਂ ਤੋਂ ਲੈ ਕੇ ਵਿਧਾਨ ਸਭਾ, ਪਾਰਲੀਮੈਂਟ ਤੱਕ ਜਿੰਨੇ ਵੀ ਅਦਾਰੇ ਬਣੇ, ਇਹਨਾਂ ਦੇ ਅੱਡ ਵੀ ਅਦਾਰੇ ਬਣੇ ਹੁੰਦੇ ਆ ਵੀ ਅਸੈਂਬਲੀ ਦੀਆਂ ਚੋਣਾਂ ਆ ਗਈਆਂ, ਬੈਂਕਾਂ ਦੀਆਂ ਚੋਣਾਂ ਆ ਗਈਆਂ, ਜਿੰਨੇ ਵੀ ਆ ਸਾਰੇ ਅਦਾਰੇ ਆ, ਇਹਨਾਂ ਅਦਾਰਿਆਂ ਦਾ ਲਗਭਗ ਜਲਦੀ 77-78 ਸਾਲ ਦਾ ਸਾਡੇ ਅਮਲ ਸਾਹਮਣੇ ਆ ਗਿਆ। 77-78 ਸਾਲ ਦੇ ਫੈਸਲਿਆਂ 'ਚ ਸਾਡੇ ਲੋਕਾਂ ਦਾ ਕਦੇ ਫਾਇਦਾ ਹੋਇਆ? ਸਾਡੇ ਪਿੰਡਾਂ ਵਾਲੇ ਤਾਂ ਸੋਨੇ ਦਾ ਵਪਾਰ ਕਰਦੇ ਸੀ, ਹੁਣ ਟੁੱਟੀਆਂ ਚੱਪਲਾਂ ਦਾ ਹੋਕੇ ਵੱਜਦੇ ਆ, ਗੱਤਾ ਵੇਚ ਲਓ, ਚੱਪਲਾਂ ਵੇਚ ਲਓ। ਜਦ ਉੱਥੋਂ ਲੈ ਕਿੱਥੇ ਆਉਂਦੇ ਸੀ? ਜਿਹੜੀ ਟੁੱਟੇ ਸਮਾਨ ਦੇ ਵੇਚਣ ਦੇ ਵਪਾਰੀ ਬਣਾਤੇ ਪਿੰਡਾਂ ਵਾਲੇ। ਇਹਨਾਂ ਦੇ ਚੋਣਾਂ ਦੇ ਪ੍ਰਬੰਧ ਨੇ, ਸਿਸਟਮ ਨੇ ਇੱਥੇ ਲਿਆ ਦਿੱਤਾ। ਹੁਣ ਜਿਹੜਾ ਉਹਨਾਂ ਦਾ ਤੋਰਿਆ ਹੋਇਆ ਸੀਗਾ ਅੰਗਰੇਜ਼ਾਂ ਦਾ ਕਿ ਜੇ ਰਾਜ ਕਰਨਾ ਹੈ ਤਾਂ ਲੋਕ ਪਾੜ ਕੇ ਰੱਖਣੇ ਪੈਣਗੇ, ਉਹਨਾਂ ਨੇ ਪੂਰੀ ਨੀਤੀ ਦੀ ਇਹਦੀ ਵਰਤੋਂ ਕੀਤੀ। ਹੁਣ ਇਸੇ ਨੀਤੀ ਦੀ ਪੂਰੇ ਜ਼ੋਰ ਨਾਲ ਮੋਦੀ ਸਾਹਿਬ ਲੱਗੇ, ਉਹਦੀ ਸਰਕਾਰ ਲੱਗੀ ਹੋਈ ਹੈ। ਇੱਥੇ ਤਾਂ ਹਿੰਦੂ ਰਾਸ਼ਟਰ ਹੀ ਬਣਾਉਣਾ ਹੈ। ਜਿੰਨੇ ਹੋਰ ਕਿਸੇ ਧਰਮ ਨਾਲ ਜੁੜਿਆ ਹੋਇਆ, ਅੱਜ ਮੁਸਲਮਾਨਾਂ ਤੇ ਹਮਲਾ ਹੈ, ਉਦੋਂ ਬਾਅਦ ਵਾਰੀ ਭਾਈ ਆਪਣੀ ਵੀ ਆਉਣੀ ਹੈ, ਜੋ ਕਾਮਯਾਬ ਹੁੰਦੇ ਆ। ਵੀ ਹਿੰਦੀ ਭਾਸ਼ਾ ਰਹੂਗੀ ਤੇ ਹਿੰਦੂ ਰਾਸ਼ਟਰ ਹੋਊਗਾ, ਜਿਹਦਾ ਮਤਲਬ ਧਰਮ ਦੇ ਆਧਾਰ ਤੇ ਰਾਜ ਹੋਊਗਾ।
ਆਹ ਉਹਨਾਂ ਦੀ ਕੋਸ਼ਿਸ਼ ਹੈ ਤੇ ਉਧਰ ਲੱਗੇ ਹੋਏ ਲਗਾਤਾਰ। ਉਹ 'ਚ ਖੁੱਲ੍ਹ ਦਿੱਤੀ ਹੋਈ ਹੈ ਉਹਨਾਂ ਨੂੰ ਦੰਗੇ ਕਰਨ ਦੀ, ਬਲਾਤਕਾਰ ਕਰਨ ਦੀ, ਕਤਲ ਕਰਨ ਦੀ। ਇਹ ਸਾਰਾ ਕੁਝ ਕਰਨ ਤੋਂ ਬਾਅਦ ਉਹ ਸੁਰੱਖਿਅਤ ਹੈ। ਸੁਰੱਖਿਆ ਵੀ ਇੱਥੋਂ ਤੱਕ ਹੈ ਕਿ ਚੋਣ ਦਾ ਸਿਸਟਮ ਕੀ ਹੈ। ਜਿਹੜੀ ਹੁਣ ਪਾਰਲੀਮੈਂਟ ਬਣੀ ਹੈ, ਇਹ ਤੇ ਅੱਧਿਆਂ ਤੋਂ ਵੱਧ ਕੇਸ ਹੈ, ਕਤਲਾਂ ਦੇ ਕੇਸ ਹੈ, ਬਲਾਤਕਾਰਾਂ ਦੇ ਕੇਸ ਹੈ, ਲੁੱਟ ਖੋਹਾਂ ਦੇ ਕੇਸ ਹੈ। ਲੁਟੇਰੇ ਆਪਣੇ ਪਿੰਡਾਂ 'ਚ ਆਉਂਦੇ ਸੀ, ਲੁੱਟ ਕੇ ਲੈ ਜਾਂਦੇ ਸੀ, ਦਾਅ ਦੇਖਦੇ ਸੀ ਕਦੋਂ ਦਾਅ ਲੱਗ ਜੂ। ਹੁਣ ਤਾਂ ਦਾਨੀਆਂ ਉਹ ਸਰਕਾਰ ਬਣਾਈ ਬੈਠੇ ਹੈ। ਨਹੀਂ ਜੇ ਲੋਕਾਂ ਦੇ ਭਾਈ ਮਾੜਾ ਮੋਟਾ ਵੀ ਰੱਖ ਦਾ ਪ੍ਰਬੰਧ ਹੋਵੇ, ਫਿਰ ਇਹ ਤਾਂ ਹੋ ਜਾਵੇ ਜਿਹੜਾ ਕੋਈ ਬਲਾਤਕਾਰੀ ਹੈ, ਕਾਤਲ ਹੈ, ਕੋਈ ਲੁੱਟਾਂ ਖੋਹਾਂ ਵਾਲਾ ਹੈ, ਉਹ ਖੜੇ ਨਹੀਂ ਹੋ ਸਕਦੇ, ਉਹਨੂੰ ਟਿਕਟ ਨਹੀਂ ਮਿਲੂ। ਇਹਦਾ ਪ੍ਰਬੰਧ ਹੀ ਉਹਨਾਂ ਦੇ ਸਿਰ ਤੇ ਖੜਾ ਹੈ। ਜਿਹੜੀ ਪੰਜਾਬ 'ਚ ਸਰਕਾਰ ਅਸੀਂ ਅਕਾਲੀਆਂ ਦੀ ਗਿਣ ਲਓ, ਕਾਂਗਰਸ ਦੀ ਗਿਣ ਲਓ, ਪਤਾ ਨਹੀਂ ਕਿਹੜੀ ਪਾਰਟੀ ਹੈ, ਕਿੰਨੇ ਕਾਂਗਰਸੀ ਅਕਾਲੀ ਉਹ ਭਾਰਤੀ ਜਨਤਾ ਪਾਰਟੀ 'ਚ ਵੱਜੇ। ਕੋਈ ਛਾਲ ਮਾਰਦਾ ਆਪ ਵਾਲਾ ਜਾ ਵੜਦਾ, ਕੋਈ ਆਪ ਵਾਲਾ ਛਾਲ ਮਾਰਦਾ ਦੂਜੀ ਨੂੰ ਵਾਲਾ ਜਾਂਦਾ। ਜਿਹਦਾ ਮਤਲਬ ਚੱਲੂ ਕਿੱਧਰ ਦੀ, ਲੋਟ ਕਿੱਧਰ ਦੀ ਆਊ। ਕਿਉਂ ਛਾਲਾਂ ਮਾਰਦੇ, ਕਿਉਂ ਨਹੀਂ ਫਰਕ ਪੈਂਦਾ ਉਹਨਾਂ ਨੂੰ? ਕਿਉਂਕਿ ਸਾਰਿਆਂ ਦੀ ਪਾਲਿਸੀ ਇੱਕ ਹੈ ਕਿ ਜਿਹੜੇ ਸਾਮਰਾਜਾਂ ਦੇ ਹੁਕਮ ਹੈ, ਜਿਹੜੇ ਉਹਨਾਂ ਦੇ ਸਿਸਟਮ ਹੈ, ਉਹ ਜਿਹੜੀਆਂ ਨੀਤੀਆਂ ਲਾਗੂ ਕਰਨਗੇ, ਉਹਦੇ ਤੇ ਸਾਰੇ ਸਹਿਮਤ ਹੈ। ਉਹਨਾਂ ਨੂੰ ਜਿਹੜੇ ਪਾਸੇ ਰਹਿ ਜਾਂਦੇ ਆ ਸਰਕਾਰ ਤੋਂ, ਇਹ ਪ੍ਰਭਾਸ ਬਣਾਉਂਦੇ ਵੀ ਅਸੀਂ ਵੱਧ ਸਹੀ ਲਾਗੂ ਕਰਾਂਗੇ। ਮੋਦੀ ਨੇ ਅਮਲ 'ਚ ਦਿਖਾਇਆ ਵੀ ਮਨਮੋਹਨ ਸਿੰਘ ਦੀਆਂ ਨੀਤੀਆਂ ਇਹ ਲਾਗੂ ਹੁੰਦੀਆਂ, ਇਹਦਾ ਇੱਛਾ ਸ਼ਕਤੀ ਨਹੀਂ ਪੂਰੀ, ਇਹਨੂੰ ਮੈਂ ਲਾਗੂ ਕਰ ਸਕਦਾ, ਗੱਲ ਅਮਲ 'ਚ ਦਿਖਾਈ। ਕਿਉਂਕਿ ਉਹ ਮੁੱਖ ਮੰਤਰੀ ਸੀ ਗੁਜਰਾਤ ਦਾ, ਉੱਥੇ ਕਤਲੇਆਮ ਵੀ ਕਰਾਇਆ, ਨੈਨੋ ਵਾਲਿਆਂ ਨੂੰ ਸਾਰੀ ਜ਼ਮੀਨ ਫ੍ਰੀ ਦੇ ਕੇ ਨੈਨੋ ਕਾਲੇ ਦੇ ਉਹ ਆਪਦੀ ਸਟੇਟ ਚ ਲੈ ਗਿਆ। ਪਹਿਲਾਂ ਬੰਗਲਾ ਪਤਾ ਨਹੀਂ ਉਧਰ ਬਣਦੀ ਸੀਗੀ। ਜਦ ਉਹਨਾਂ ਨੂੰ ਲੱਗਿਆ ਵੀ ਯਾਰ ਆਹ ਬੰਦਾ ਕੰਮ ਦਾ, ਕੌਣ ਜਾਣਦਾ ਇਹਨੂੰ ਤਾਂ ਦੰਗਿਆਂ ਦੇ ਤੌਰ ਤੇ ਜਾਂਦੇ ਸੀ, ਅਮਰੀਕਾ 'ਚ ਬੈਨ ਸੀ ਵੀ ਇਹ ਜਾ ਹੀ ਨਹੀਂ ਸਕਦਾ। ਉਹਨਾਂ ਨੂੰ ਲੱਗਿਆ ਵੀ ਇਹ ਇਹੀ ਬੰਦਾ ਠੀਕ, ਤੇ ਉਹ ਹਿੱਕ ਥਾਪੜ ਕੇ ਲੱਗਿਆ ਹੋਇਆ। ਆਹ ਪਾਲਿਸੀ ਆ ਪਾੜੋ ਤੇ ਰਾਜ ਕਰੋ ਸਾਰਿਆਂ ਦੀ, ਭਾਵੇਂ ਮੈਂ ਇੱਕ ਦੀ ਉਦਾਹਰਨ ਦਿੱਤੀ, ਕੋਈ ਘੱਟ ਨਹੀਂ। ਹੁਣ ਜਦੋਂ ਪਾੜੋ ਤੇ ਰਾਜ ਕਰੋ ਦੀ ਨੀਤੀ ਹੈ, ਉਹ ਜਾਤਾਂ ਦੇ ਆਧਾਰ ਤੇ ਪਾੜਦੇ ਆ, ਇਲਾਕਿਆਂ ਦੇ ਆਧਾਰ ਤੇ ਪਾੜਦੇ ਆ, ਧਰਮਾਂ ਦੇ ਆਧਾਰ ਤੇ ਪਾੜਦੇ ਆ। ਇੱਥੋਂ ਤੱਕ ਪਿੰਡਾਂ 'ਚ ਠੋਲਿਆਂ ਦੇ ਆਧਾਰ ਤੇ, ਆਪਦੇ ਸਕੇ ਸੰਬੰਧੀਆਂ ਦੇ ਆਧਾਰ ਤੇ ਵੀ ਪਾੜਦੇ ਆ। ਜੇ ਆਪਣਾ ਘਰ ਠੋਲਾ ਇੱਕ, ਆਪਾਂ ਇੱਕ ਗੋਤ ਵਾਲੇ, ਇਹ ਗੱਲਾਂ ਪਿੰਡਾਂ 'ਚ ਚੱਲਦੀਆਂ ਵੀ ਆਪਣਾ ਤਾਂ ਭਰਪਾ ਯਾਰ, ਆਪਾਂ ਉਹਨਾਂ ਤੋਂ ਕੀ ਲੈਣਾ?
ਉਦਲੀਆਂ ਚੋਣਾਂ ਵੀ ਪਾੜ ਲਈ। ਪਰ ਸਾਰਿਆਂ ਨਾਲੋਂ ਵੱਧ ਅਸਰ ਜਿਹੜਾ ਸਾਡੇ ਪਿੰਡਾਂ 'ਚ ਫੁੱਟ ਦਾ ਪੈਂਦਾ ਹੈ, ਉਹ ਭਰਾਵੋ ਪੰਚਾਇਤੀ ਚੋਣਾਂ 'ਚ ਆ ਕੇ। ਪੰਚਾਇਤੀ ਚੋਣਾਂ 'ਚ ਆ ਕੇ ਪਿੰਡ ਦੇ ਵਿੱਚ ਬਕਾਇਦਾ ਲੀਹ ਨਿਕਲਦੀ, ਚੀਰਾ ਆਉਂਦਾ ਕਿ ਆਹ ਦਿੱਤੇ ਸਰਪੰਚ ਦਾ ਧੜਾ, ਆਹ ਹਰੇ ਸਰਪੰਚ ਦਾ ਧੜਾ, ਤੇ ਇਹ ਧੜੇ ਬਣ ਕੇ ਪਿਛਲਾ ਇਤਿਹਾਸ ਚੱਕ ਲਓ, ਓਨੀਆਂ 2.5 ਸਾਲ ਆਪਣੇ ਆਪ ਇੱਧਰ ਸਰਕਾਰ ਨਾਲ ਲੜਦਿਆਂ ਦੇ ਨਹੀਂ ਲੱਗੇ, ਜਿੰਨੇ ਸਿਰ ਜਿੰਨੇ ਕੇਸ ਆਹ ਪੰਚਾਇਤੀ ਚੋਣਾਂ ਨੇ ਸਾਡੇ ਲੋਕਾਂ ਤੇ ਲਵਾ ਦਿੱਤੇ। ਹੁਣ ਜੇ ਦੋ ਧੜਿਆਂ 'ਚ ਲੜਾਈ ਹੋ ਗਈ ਤੇ ਲੜਾਈ ਕਤਲ ਤੱਕ ਜਾ ਵੜੀ। ਭਲਾ ਸੋਚਣਗੇ ਵੀ ਯਾਰ ਲੁੱਟਿਆ ਤੂੰ ਵੀ ਜਾਣਾ, ਲੁੱਟਿਆ ਮੈਂ ਵੀ ਜਾਣਾ, ਆਪਾਂ ਭਾਵੇਂ ਕੋਈ ਇਕੱਠੇ ਹੋ ਕੇ ਰਾਇ ਕਰੀਏ। ਇਕੱਠੇ ਬੈਠ ਹੀ ਨਹੀਂ ਸਕਦੇ। ਸਰਕਾਰ ਬਰੀ ਹੈ, ਹੋਰ ਲੁਟੇਰੇ ਬਰੀ ਹੈ, ਉਹਦੇ ਜਿਹੜੇ ਥੱਲੜੇ ਸਾਰੇ ਹੈ, ਉਹ ਦੂਜੇ ਨੂੰ ਸੋਚਦੇ ਵੀ ਇਹਨੇ ਸਾਡਾ ਮਾਰਤਾ, ਇਹਦਾ ਕਿਵੇਂ ਮਾਰ ਦਈਏ, ਜਿਹਨੂੰ ਦੁਸ਼ਮਣੀ ਕਹਿੰਦੇ ਆ। ਐ ਭਰਾਵੋ ਲਹੂ ਦੀ ਲਕੀਰ ਨਿਕਲਦੀ। ਇਹ ਲਹੂ ਦੀ ਲਕੀਰ ਨਿਕਲੀ ਹੋਈ, ਅਸੀਂ ਕਹਿੰਦੇ ਹਾਂ ਜਿਹੜੀ ਜਥੇਬੰਦ ਤਾਕਤ ਹੈ, ਇਹਦੇ ਨਾਲ ਹੀ ਚੀਜ਼ ਆਉਂਦਾ ਇਹਦੇ ਚ। ਸਾਡੀ ਲੋੜ ਕੀ ਹੈ ਜਥੇਬੰਦੀ ਦੀ? ਕਿ ਕੁੱਲ ਜਾਤ ਧਰਮ ਤੋਂ ਉੱਤੇ ਉੱਠ ਕੇ ਅਸੀਂ ਇਤਫਾਕ ਕਰੀਏ, ਏਕਾ ਕਰੀਏ। ਜਿੰਨਾ ਏਕਾ ਹੋਊਗਾ, ਉਹਦੇ ਜ਼ੋਰ ਤੇ ਸੰਘਰਸ਼ ਹੋਊ। ਆਪਣਾ ਸਪਸ਼ਟ ਹੈ ਕਿ ਸੰਘਰਸ਼ ਤੇ ਏਕਾ ਸਾਨੂੰ ਸਿਰੇ ਲਾਓ। ਥੋੜਾ ਜਿਹਾ ਅਮਨ ਨੇ ਤਾਂ ਦਿਖਾਤਾ ਵੀ ਤੁਹਾਡਾ ਸੰਘਰਸ਼ ਤੇ ਏਕਾ ਤੋੜਨ ਤੇ ਹੈ, ਤੁਹਾਡੀ ਲੁੱਟ ਕਰਨ ਤੇ ਹੈ ਪ੍ਰਬੰਧ। ਫਿਰ ਅਸੀਂ ਪੰਚਾਇਤੀ ਚੋਣਾਂ 'ਚ ਇਸ ਏਕੇ ਨੂੰ ਕਿੰਨਾ ਬਚਾ ਲੈਂਦੇ ਹਾਂ? ਸਾਡਾ ਜ਼ੋਰ ਇਹ ਤੇ ਲੱਗੇ ਜਾਂ ਪੰਚੀ ਸਰਪੰਚ 'ਚ ਖੜੇ ਹੋਣ ਤੇ ਲੱਗੇ ਜਾਂ ਕਿਸੇ ਦੀ ਸਪੋਰਟ ਕਰਨ ਤੇ ਲੱਗੇ। ਕਿਹੜਾ ਤੁਹਾਡਾ ਪਿੰਡ ਦਾ ਪ੍ਰਧਾਨ ਹੈ ਜਿਹਦੀ ਸਰਪੰਚ ਨਾਲੋਂ ਘੱਟ ਚੱਲਦੀ ਹੈ? ਸ਼ਾਇਦ ਆਹ ਧੂਰਕੋਟ ਦੀ ਇਹਦੀ ਗੱਲ ਹੈ ਆਪਣੇ ਦੀ, ਮੈਂ, ਹੈਂ? ਨਹੀਂ, ਕਾਲੇ ਕਹਿੰਦੇ ਨਾਲ ਜਿਹੜਾ ਪਿੰਡ ਆ, ਮੇਨ ਆ, ਉਹਦੇ ਤੇ ਹੈਗਾ ਰੁੜੇ ਕੇ, ਰੁੜੇ ਦੀ ਗੱਲ ਹੈ। ਸ਼ਾਇਦ ਉੱਥੋਂ ਦਾ ਕੋਈ ਬੰਦਾ ਜਾਂ ਕਿਸੇ ਹੋਰ ਪਿੰਡ ਦਾ, ਜਦੋਂ ਪਿੰਡ ਦਾ ਕੋਈ ਫਰਕ ਹੋ ਸਕਦਾ ਹੈ, ਉਹ ਪੰਚਾਇਤੀ ਚੋਣ 'ਚ ਖੜਾ ਹੋ ਗਿਆ। ਜੇ ਪਿੰਡ 'ਚ ਕੋਈ ਪੰਚ ਬਣ ਜੇ ਤੇ ਪੰਚ ਉਹ ਜਿਹੜਾ ਸਰਪੰਚ ਦੇ ਧੜੇ ਦਾ ਨਹੀਂ, ਮਤਲਬ ਪੰਜ ਬਣ ਗਏ, ਸਰਪੰਚ ਨਾਲ ਚਾਰ ਮੈਂਬਰ ਆ ਗਏ, ਦੂਜੇ ਚਾਰਾਂ ਨੂੰ ਕਿਤੇ ਕਿਸੇ ਨੇ ਪੁੱਛਿਆ ਬਈ ਉਹਨਾਂ ਦੀ ਬੁੱਕਤ ਕੀ ਹੋ ਗਈ? ਜਿਹੜੇ ਸਰਪੰਚ ਵਾਲੇ ਧੜੇ 'ਚ ਵੀ ਹੋ ਗਏ, ਉੱਥੇ ਵੀ ਬੁੱਕਤ ਸਰਪੰਚ ਦੀ ਹੈ, ਦੂਜਿਆਂ ਦੀ ਬੁੱਕਤ ਕਿੰਨੀ ਕੁ ਹੈ? ਤੇ ਸਰਪੰਚ ਦੀ ਬੁੱਕਤ ਅਸੀਂ ਦਾਅਵਾ ਕਰਦੇ ਹਾਂ, ਸਾਡੇ ਪਿੰਡ ਦੇ ਪ੍ਰਧਾਨ ਜਿੰਨੀ ਹੈ।
ਇੱਥੇ ਐਮਐਲਏ ਨੇ ਗੋਡੀਆਂ ਲਵਾਈਆਂ, ਜਿੱਥੇ ਸਾਡੇ ਨਾਲ ਰੱਟਾ ਪੈ ਗਿਆ, ਪੰਗਾ ਪੈ ਗਿਆ, ਐਮਐਲਏ ਨੇ ਗੋਡੀਆਂ ਲਵਾਈਆਂ। ਆਪਾਂ ਤਾਂ ਸਾਡਾ ਬਲਾਕ ਪ੍ਰਧਾਨ ਤਾਂ ਐਮਐਲਏ ਨੂੰ ਵਾਧੂ ਹੈ। ਬਠਿੰਡੇ ਦਾ ਰੌਲਾ ਪਿਆ, ਉਹ ਜਿਹੜਾ ਹੁਣ ਸੁਖਬੀਰ ਉਹ ਬਣਿਆ ਹੋਇਆ ਮਾਈਸਰਖਾਨੇ ਵਾਲਾ ਐਮਐਲਏ, ਬੱਗੀ ਦੇ ਖੇਤੋਂ ਮਿੱਟੀ ਚੱਕਦੇ ਆ, ਉਹਨੇ ਰਾਤ ਨੂੰ ਜਾ ਕੇ ਫੜਾ ਤੇ ਵੀ ਇਹ ਤਾਂ ਮਾਈਨਿੰਗ ਕਰਦੇ ਆ। ਦੋ ਟਰਾਲੀਆਂ ਫੜ ਕੇ ਉੱਥੇ ਵੀ ਲਾਤੀਆਂ। ਇੱਧਰ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਕਿਹਾ ਬੱਗੀ ਨੂੰ ਕੋਈ ਗੱਲ ਪਰਵਾਹ ਨਾ ਕਰ। ਜਲਦੀ ਫਸਮਾ ਕੋਲ ਚੱਲਿਆ, ਦੇਖ ਲਿਆ ਭਾਈ ਐਮਐਲਏ ਨੂੰ ਫਿਰ ਕਿੱਡਾ ਕੁ ਪਾਵਰ ਵਾਲਾ ਹੈ। ਜਲਦੀ ਆਪਾਂ ਉਸੇ ਟਰੈਕ ਮਾਰ ਕੇ ਰੱਖ ਲਿਆ ਵੀ ਜਿੱਥੇ ਜਿੱਥੇ ਉਹਦੇ ਪਿੰਡ ਹੈ, ਪਿੰਡ 'ਚ ਉਹਦੀ ਮਿੱਟੀ ਵੀ ਉਹ ਪੱਟਾਂਗੇ। ਵੀ ਇਹ ਵੀ ਖਾਤਰ ਬਣਾ ਸੀ ਕਿਸਾਨ ਨੂੰ ਉਹਦੇ ਖੇਤ ਚੋਂ ਟਿੱਬਾ ਵੀ ਉਹ ਨਹੀਂ ਕਰਨ ਦੇਣਾ ਪੱਧਰ ਮਿੱਟੀ ਚੱਕ ਕੇ। ਇਹ ਆ ਖੜਾ ਉਧਰ ਚੋਰਾਂ ਨਾਲ ਰਲਿਆ ਖੜਾ। ਤੇ ਕਿੱਥੋਂ ਕਿੱਥੋਂ ਕਿੰਨੇ ਕਿੰਨੇ ਪੈਸੇ ਬਣਾਏ ਆ, ਟਰੱਕ ਯੂਨੀਅਨ ਦਾ ਪ੍ਰਧਾਨ ਕੌਣ ਹੋਵੇ, ਫਲਾਣੇ ਦਾ ਪ੍ਰਧਾਨ ਕੌਣ ਹੋਵੇ, ਉਹ ਬਹੁਤ ਸਾਰੀਆਂ ਗੱਲਾਂ ਸੀ ਆਪਣੇ ਕੋਲ। ਜਦੋਂ ਉਹਨੂੰ ਪਤਾ ਲੱਗਿਆ ਪਿੰਡਾਂ 'ਚ ਜਲੂਸ ਕੱਢ ਦੇਣਗੇ, ਉਹਦੀ ਐਮਐਲਏ ਨੇ ਅਧਿਕਾਰੀ ਨੂੰ ਕਿਹਾ, ਯਾਰ ਜਿਵੇਂ ਮਰਜ਼ੀ ਨਿਬੇੜ ਲਓ, ਮੇਰਾ ਖਹਿੜਾ ਛੁਡਾਓ। ਜਦੋਂ ਐਡੀ ਪਾਵਰ ਸੀ, ਆ ਜਿਹੜੇ ਏਜੰਟ ਠੱਗੀਆਂ ਮਾਰਦੇ ਆ, ਸੰਗਰੂਰ ਦੀ ਉਦਾਹਰਨ ਹੈ। ਆਪਣੇ ਬੰਦੇ ਕਹੇ ਵੀ ਯਾਰ ਤੂੰ ਗਲਤ ਕੀਤਾ, ਪੈਸੇ ਮੋੜ। ਉਹ ਕਹਿੰਦਾ ਮੈਂ ਤਾਂ ਹੁਣ ਆ ਕੇ ਦੇਣਾ। ਆਉਣ ਸਾਰ ਫਾਇਰ ਕਰਦੇ, ਗੱਡੀ ਵੀ ਭੰਨ ਗਿਆ, ਕਿਉਂਕਿ ਬੰਦੇ ਤਾਂ ਸਾਵੇਂ ਗਏ ਸੀ, ਗੱਲ ਕਰਨ ਨਹੀਂ ਗਏ ਸੀ। ਉਹ ਤੋਂ ਬਾਅਦ ਜਿਹੜਾ ਇਹ ਅਰੋੜਾ, ਉਹ ਅਰੋੜਾ ਮੰਤਰੀ ਅਮਨ ਅਰੋੜਾ, ਜਾਂਦੀ ਉਹਦੀ ਪਿੱਠ ਤੇ ਆ। ਹੁਣ ਜਿਹਦੇ ਭਾਈ ਮੰਤਰੀ ਪਿੱਠ ਤੇ ਆ, ਉਹ ਤਾਂ ਲੱਗਦਾ ਮੇਰੇ ਮੂਹਰੇ ਕੌਣ ਖੁਸਕ ਜੂ। ਉਹਦੀ ਸਹਿ ਤੇ ਗੋਲੀ ਚਲਾਈ, ਉਹਦੀ ਸਹਿ ਤੇ ਸਾਰਾ ਕੁਝ ਕਰ ਲਿਆ ਉਹਨੇ, ਗੱਡੀ ਵੀ ਭੰਨਤੀ, ਪਰਵਾਹ ਨਹੀਂ ਕਰੀ ਵੀ ਉਗਰਾਹਾਂ ਦੀ ਗੱਡੀ ਭੰਨਦੀ। ਇਧਰੋਂ ਫੈਸਲਾ ਕਰ ਲਿਆ ਵੀ ਉਹਨੂੰ ਤਾਂ ਦਿਖਾਉਣੇ ਆ ਗੱਲ। ਪਹਿਲਾਂ ਤਾਂ ਰੋੜੇ ਨੂੰ ਘੜੀਸ ਲਿਆ ਪਿੰਡਾਂ 'ਚ ਵੀ ਆਹ ਰੋੜਾ ਹੈ ਬਾਈ, ਜਿਹਨੇ ਫਾਇਰ ਕਰਵਾਇਆ ਉਹਦੇ ਨਾਲ ਜੁੜਿਆ ਹੋਇਆ ਬੰਦਾ। ਤੀਜੇ ਦਿਨ ਉਹਦਾ ਪੀਏ ਆ ਗਿਆ ਸਾਡੇ ਕੋਲ, ਉੱਥੋਂ ਦੇ ਆਗੂਆਂ ਕੋਲੇ, ਵੀ ਯਾਰ ਮੇਰਾ ਕੋਈ ਦਖਲ ਨਹੀਂ, ਮੈਥੋਂ ਜਿੱਥੇ ਮਰਜ਼ੀ ਕਹਾ ਲਓ, ਮੇਰਾ ਕੋਈ ਮਤਲਬ ਨਹੀਂ। ਹੁਣ ਪਾਸੇ ਹੋਣਾ ਪੈ ਗਿਆ ਵੀ ਮੇਰੀ ਮਿੱਟੀ ਤੇ ਪੱਟੀ ਦੀ ਹੈ, ਕਿਉਂਕਿ ਉਹ ਦੂਜਿਆਂ ਲੋਕਾਂ ਦਾ ਪਿਆਦੇ ਹੀ ਸਮਝਦੇ ਆ ਨਾ, ਜਿਹੜੇ ਇਹ ਮੰਤਰੀ ਐ ਐਮਐਲਏ ਪਿਆਦੇ ਸਮਝਦੇ ਲੋਕਾਂ ਨੂੰ। ਜਿੰਨਾ ਚਿਰ ਉਹਦਾ ਕੰਮ ਦਿੱਤਾ ਠੀਕ ਹੈ, ਤੇ ਜਦੋਂ ਲੱਗਿਆ ਵੀ ਪਿਆਦੇ ਵਾਲੀ ਗੱਲ ਮੈਨੂੰ ਪੁੱਠੀ ਪੈਣ ਲੱਗੀ, ਉਹ ਕਹਿੰਦਾ ਤੂੰ ਜਾ। ਬਕਾਇਦਾ ਪਰਚਾ ਹੋਇਆ, ਅੰਦਰ ਕਰਾਏ, ਮਿੰਨਤਾਂ ਕਰਕੇ ਸਮੇਤ ਗੱਡੀ ਦਾ ਖਰਚਾ ਸਮੇਤ ਉਹ ਸਾਰੇ ਪੈਸੇ ਮੋੜੇ ਤੇ ਮਾਫੀ ਮੰਗੀ ਇਕੱਠ 'ਚ। ਉਦੋਂ ਤਾਂ ਮੰਤਰੀ ਖੜਾ ਸੀ ਭਾਈ, ਉਹਨਾਂ ਦੀ ਪਿੱਠ ਤੇ ਤਾਂ, ਆਪਣੀ ਪਿੱਠ ਤੇ ਤਾਂ ਆਪਣਾ ਲੋਕਾਂ ਦੀ ਤਾਕਤ ਹੀ ਹੈ।
ਫਿਰ ਸਾਡੀ ਉਹ ਤੋਂ ਕਿਉਂ ਜਾਂਦੀ ਹੈ, ਕਿਉਂ ਉੱਠਦੀ ਹੈ ਸਾਡੇ ਬੰਦੇ ਦੇ ਮਨਾਂ ਚੋਂ? ਸਾਨੂੰ ਕੋਈ ਦਿਖਾ ਦੇ ਕਿਸੇ ਪਿੰਡ ਦਾ ਸਰਪੰਚ ਜਿੱਥੇ ਸਾਡੇ ਇੱਥੇ ਕਮੇਟੀ ਕਾਇਮ ਹੈ, ਉਹਦੀ ਪਿੰਡ ਦੇ ਪ੍ਰਧਾਨ ਤੋਂ ਵੱਧ ਚੱਲਦੀ ਹੈ। ਦੇਖੋ, ਬਹੁਤ ਸਾਰੀਆਂ ਉਦਾਹਰਨਾਂ, ਫਿਰ ਗੱਲ ਲੰਮੀ ਹੋ ਜਾਣੀ ਹੈ। ਆਹ ਉਹ ਹੈ, ਜੇ ਭਾਈ ਪਿੰਡ 'ਚ ਐਡੀ ਵੱਡੀ ਧੜੇਬੰਦੀ ਬਣ ਜੂ, ਜਿਹੜੀ ਧੜੇਬੰਦੀ ਪਹਿਲਾਂ ਜਾਤ ਦੇ ਤੌਰ ਤੇ ਬਣੀ ਹੋਈ ਹੈ। ਅਸੀਂ ਕਹਿੰਦੇ ਆ ਵਿਹੜੇ ਵਾਲੇ ਆ ਪਿੰਡ ਵਾਲੇ, ਜਿਵੇਂ ਸਾਡੇ ਸਾਥ ਵਿੱਚ ਹੀ ਨਹੀਂ ਹੈ। ਹੁਣ ਅਸੀਂ ਪਿੰਡ ਵਾਲੇ ਨਹੀਂ ਕਹਿੰਦੇ ਵਿਹੜੇ ਵਾਲਿਆਂ ਨੂੰ, ਵੀ ਇਹ ਵਿਹੜੇ ਵਾਲੇ, ਅਸੀਂ ਪਿੰਡ ਵਾਲੇ। ਹੁਣ ਨਾ ਤਾਂ ਵਿਹੜੇ ਵਾਲਾ ਕੋਲੇ ਜ਼ਮੀਨ ਹੈ, 18% ਤੁਸੀਂ ਹੋਗੇ ਜਿਨ੍ਹਾਂ ਕੋਲ ਜ਼ਮੀਨ ਨਹੀਂ ਰਹੀ। ਪਿੰਡਾਂ ਦੀ 50% ਗਿਣਤੀ ਬੇਜ਼ਮੀਨੀ ਹੋ ਗਈ, ਮਜ਼ਦੂਰਾਂ ਨਾਲ ਰਲ ਕੇ। 25 ਤੋਂ 30% ਗਿਣਤੀ ਉਹ ਹੈ ਜਿਹਦੀ ਭਾਈ ਜ਼ਮੀਨ ਕਿੱਲਿਆਂ ਕਨਾਲਾਂ ਚ ਆ ਗਈ। ਉਹਨੀ ਜ਼ਮੀਨ ਦਾ ਘਰ ਦਾ ਤੋੜਾ ਨਹੀਂ ਤੁਰਦਾ ਉਹਨਾਂ ਦਾ, ਕਿਉਂਕਿ ਜਿਹੇ ਜਿਹੀਆਂ ਪਾਲਿਸੀਆਂ ਟੁੱਟਣ ਵਾਲੀਆਂ। ਹੁਣ ਬਣਦੀ ਤਾਂ ਇਹਨਾਂ ਦੀ ਸਾਰਿਆਂ ਦੀ ਸਾਂਝ ਹੈ ਵੀ ਅਸੀਂ ਭਾਈ ਇੱਕ ਹੋਈਏ। ਤੇ ਸਾਡੇ ਖੁੰਢਾਂ ਸੱਥਾਂ ਤੇ ਚੱਲਦਾ ਕੀ ਹੈ ਵੀ ਯਾਰ ਮਜ਼ਦੂਰ ਆਪਾਂ ਠੇਕੇ ਤੇ ਲਾਉਂਦੇ ਆ, ਵੀ ਇਹਦੀ ਤਾਂ ਸਾਲ ਭਰ ਦੀ ਪਹਿਲਾਂ ਪੱਕ ਗਈ, ਇਹ ਮਜ਼ਦੂਰ ਤਾਂ ਬਹੁਤ ਐਸ਼ ਕਰਦੇ ਆ। ਇੱਕ ਦਿਨ ਆਪਣੇ ਆਗੂ ਨੇ ਕਿਹਾ, ਜਿਹੜੇ ਗੱਡੀਆਂ ਵਾਲੇ ਫਿਰਦੇ ਆ, ਕਹਿੰਦਾ ਯਾਰ ਇਹਨਾਂ ਦੀ ਜ਼ਿੰਦਗੀ ਬਹੁਤ ਨਜ਼ਾਰੇ ਵਾਲੀ ਹੈ। ਪ੍ਰਧਾਨ ਕਹਿੰਦਾ ਇਹ ਕਿਹੜਾ ਕਿਸੇ ਤੋਂ ਲਾਇਸੈਂਸ ਲੈਣਾ, ਤੇ ਉਹਦਾ ਜ਼ਮੀਨ ਆ ਜਿਵੇਂ ਠੇਕੇ ਤੇ ਦੇ ਦੇ, ਗੱਡੀ ਲੈ ਬਲਦ ਜੋੜ ਤੁਰ ਪਏ। ਵੀ ਉਹ ਅਜੇ ਐ ਸਾਰੀ ਜ਼ਿੰਦਗੀ ਹੈ। ਜਿਹੜੇ ਕਹਿੰਦੇ ਭਾਈ ਮਜ਼ਦੂਰ ਸੱਚਿਓ ਬਹੁਤ ਬਹੁਤ ਐਸ਼ ਕਰਦੇ ਆ, ਉਹਨਾਂ ਦੇ ਘਰਾਂ ਦੀ ਜਾ ਕੇ ਹਾਲਤ ਤੁਸੀਂ ਜਾਂਦੇ ਹੋ ਦਿਹਾੜੀ ਲੈਣ, ਪਹਿਲਾਂ ਆਪਾਂ ਚੁਗਾਈ ਵਾਸਤੇ ਜਾਂਦੇ ਸੀ ਤਾਂ ਨਰਮੇ ਖੋਹ ਲਿਆ ਆਪਣਾ, ਜਦ ਉੱਥੇ ਹੀ ਗਾਂ ਬੰਨ੍ਹੀ ਹੈ, ਉਹ ਮੋਕਦੀ ਮਾਰਦੀ ਹੈ ਤੇ ਉੱਥੇ ਰੋਟੀਆਂ ਪਕਾਉਣੀਆਂ ਦੂਜੇ ਪਾਸੇ, ਤੰਦੂਰੀ ਵੀ ਪੂਰੀ ਵੱਡੀ ਨਹੀਂ ਹੁੰਦੀ ਉਹਨਾਂ ਦੀ, ਇੱਕ ਕਮਰਾ ਹੁੰਦਾ, ਉੱਥੇ ਸੌਣਾ ਪਰਿਵਾਰ ਨੇ। ਆਹ ਹਾਲਤ ਆ ਉਹਨਾਂ ਵਿਹੜਿਆਂ ਦੀ, ਜਿਹੜੀ ਆਪਣੇ ਸੂਰ ਵਾਲੇ ਬਾੜਿਆਂ ਵਾਲੀ ਹਾਲਤ ਆ ਉਹਨਾਂ ਦੀ, ਤੇ ਅਸੀਂ ਕਹਿੰਦੇ ਉਹ ਐਸ਼ ਕਰਦੇ ਆ। ਇੱਧਰ ਵੀ ਉੱਧਰ ਵੀ ਇਹੋ ਜਿਹਾ ਕੁਛ ਹੀ ਹੈ। ਉਹ ਕਹਿੰਦੇ ਮਾਰ ਤੇ ਜੱਟਾਂ ਨੇ, ਤੇ ਕਣਕ ਦਾ ਭਾਅ ਬਾਹਲਾ ਮੰਗਦੇ ਆ, ਇਹ ਦਿਹਾੜੀ ਨਹੀਂ ਪੂਰੀ ਦਿੰਦੇ, ਇਹ ਖੇਤ ਦੇ ਕੱਖ ਵੱਢਣ ਨੂੰ ਵੜਨ ਨਹੀਂ ਦਿੰਦੇ, ਗਾਲਾਂ ਕੱਢਦੇ ਆ। ਹੁਣ ਤਾਂ ਇਹ ਹਕੀਕਤ ਹੈ, ਸੱਚੋਂ ਗਾਲਾਂ ਗੂਲਾਂ ਕੱਢ ਦਿੰਦੇ ਆਪਾਂ। ਉਹ ਉਦਾਹਰਨ ਹੀ ਬਣੀ ਹੋਈ ਹੈ ਧੌਲੇ ਸੰਨਾਂ 'ਚ ਵੀ ਜਿਨ੍ਹਾਂ ਨੂੰ ਅਸੀਂ ਖੇਤ 'ਚ ਨਹੀਂ ਵੜਨ ਦਿੱਤਾ, ਉਹਨਾਂ ਨੇ ਸਾਰੇ ਤੇ ਕਬਜ਼ਾ ਕਰ ਲਿਆ। ਵੀ ਜਿਹਦੇ 'ਚ ਅਸੀਂ ਸਾਗ ਵਾਲੀ ਨਹੀਂ ਜਰੀ, ਕੱਖਾਂ ਵਾਲੀ ਨਹੀਂ ਜਰੀ, ਉਹ ਗੀਤ ਬਣਿਆ, ਮੈਨੂੰ ਉਹਦਾ ਪੂਰਾ ਟੋਟਕਾ ਨਹੀਂ ਕਹਿਣਾ ਆਉਂਦਾ, ਵੀ ਉਹਨਾਂ ਨੇ ਸਾਰੀ ਖੋਹ ਲਈ। ਜੇ ਮਜ਼ਦੂਰਾਂ ਦੀ ਆਹ ਹਾਲਤ ਹੈ ਤੇ ਮਜ਼ਦੂਰਾਂ ਚੋਂ ਜਿਹੜੇ ਉਹਨਾਂ ਚੌਧਰੀਆਂ ਨਾਲ ਜੁੜੇ ਜਾਂ ਉਸ ਨੀਤੀ ਪਾਲਿਸੀ ਨਾਲ ਜੁੜੇ ਹੋਏ ਆ, ਇਸ ਪ੍ਰਬੰਧ ਦੇ ਨਾਲ, ਉਹ ਕਹਿੰਦੇ ਮਾਰ ਦੇ ਇਹਨਾਂ ਨੇ।
ਇਸ ਆਧਾਰ ਤੇ ਕੋਈ ਜਥੇਬੰਦੀਆਂ ਬਣੀਆਂ ਨੇ ਮਜ਼ਦੂਰਾਂ ਦੀ। ਇੱਕ ਤਾਂ ਰੋਜ਼ ਵਰਕਿਆਂ ਨਾਲ ਜੁੜੀ ਹੋਈ ਸੀ, ਜਿਹਦੇ ਚ ਉਹ ਸਮਾਂ ਵਾਲਾ ਕੀ ਆ, ਮੈਂ ਨਾਂ ਭੁੱਲ ਗਿਆ ਉਹਦਾ, ਭਗਵੰਤ ਸਮਾਂ। ਉਹਨਾਂ ਦਾ ਐਲਾਨ ਸੀ ਐਲਾਨੀਆ ਕਿ ਪਹਿਲਾਂ ਜੱਟਾਂ ਨੂੰ ਪੱਧਰ ਕਰਨਾ ਹੈ, ਸਰਕਾਰ ਤੋਂ ਬਾਅਦ ਕਰਨਾ। ਜੱਟ ਪੱਧਰ ਕਰਨਾ, ਸਰਕਾਰ ਬਰੀ। ਆਹ ਐਲਾਨ ਸੀ, ਆਹ ਪਾਲਿਸੀ ਸੀ ਉਹਨਾਂ ਦੀ। ਉਹਦੇ ਚ ਉਹ ਜਿਹੜੇ ਠੇਕੇ ਤੇ ਕੋਈ ਰੌਲੇ ਪੈ ਗਏ, ਹੋਰ ਪੈ ਗਏ, ਜਾਂ ਕੰਮ ਕਰਦਾ ਸਾਡੇ ਕੋਲ ਖੇਤ ਚ ਮਰ ਗਿਆ, ਉਹ ਕੇਸ ਚੱਕ ਲਾਉਂਦੇ ਸੀ। ਇੱਕ ਉਹ ਵੱਡੇ ਵੱਡੇ ਝੰਡੇ ਵਾਲੇ ਆਉਂਦੇ ਹੁੰਦੇ ਸੀ ਆਪਣੇ ਪਿੰਡਾਂ 'ਚ, ਮਜ਼ਦੂਰਾਂ ਦੀ ਜਥੇਬੰਦੀ ਆ, ਮੈਂ ਨਾਂ ਉਹਦਾ ਵੀ ਭੁੱਲ ਗਿਆ। ਉਹਨਾਂ ਦਾ ਐਲਾਨ ਇਹ ਸੀ ਵੀ ਜਿਹੜੇ ਮਜ਼ਦੂਰ ਹੈ, ਇਹ ਖੇਤਾਂ 'ਚ ਕੰਮ ਕਰਦੇ, ਠੇਕੇ ਤੇ ਵਾਲੇ, ਬੰਧੂਆ ਮਜ਼ਦੂਰ ਹੈ। ਤੇ ਉਹਨਾਂ ਦਾ ਜਿਹੜੀ ਮੈਂਬਰਸ਼ਿਪ ਵੀ ਹੈ, ਸ਼ਾਇਦ ਉਦੋਂ ਵੀ 100 ਰੁਪਏ ਤੋਂ ਉੱਤੇ ਸੀ। ਆਪਣੀ ਤਾਂ ਹੁਣ ਵੀ 10 ਰੁਪਏ ਜਿਹੜੀ ਕਿਸਾਨਾਂ ਤੋਂ ਕਰਦੇ ਆ ਮੇਨਲੀ, ਜਿਹੜੀ 100 ਰੁਪਏ ਮੈਂਬਰਸ਼ਿਪ ਰੱਖੀ ਹੋਈ ਸੀ ਉਹਨਾਂ ਦੀ। ਤੇ ਉਹ ਸਾਫ਼ ਹੀ ਕਹਿੰਦੇ ਸੀ ਉਹਨਾਂ ਨੂੰ, ਤੁਸੀਂ ਬੰਧੂਆ ਮਜ਼ਦੂਰਾਂ ਦਾ ਕਿਉਂ ਕੰਮ ਕਰਦੇ ਆ? ਜਾਓ ਅੱਗੇ, ਤੁਹਾਡੇ ਪੈਸੇ ਕੌਣ ਕਰਾ ਲੂ? ਜਿਹਦਾ ਮਤਲਬ ਮਜ਼ਦੂਰਾਂ ਤੇ ਕਿਸਾਨਾਂ ਨੂੰ ਜੁੱਲੋ ਜੁੱਲੀ ਕਰਾਉਣ ਵਾਲੀਆਂ ਜਥੇਬੰਦੀਆਂ ਸੀ। ਇੱਕ ਪਾਸੇ ਨਹੀਂ, ਉਹਨਾਂ ਦੋਨਾਂ ਪਾਸੇ। ਤੇ ਲੋੜ ਸਾਡੀ ਐ ਖੜੀ ਹੈ, ਜਿਹੜੀ ਅਸੀਂ ਕਹਿੰਦੇ ਯਾਰ 17 ਏਕੜ ਦਾ ਕਾਨੂੰਨ ਲਾਗੂ ਕਰਾਉਣਾ ਹੈ, ਇਹਦਾ ਸਾਨੂੰ 80% ਨੂੰ ਜ਼ਮੀਨ ਮਿਲਦੀ ਹੈ। ਜੇ 80% ਅਸੀਂ ਇੱਕ ਮੱਤ ਹੋਵਾਂਗੇ ਵੀ ਯਾਰ ਸਾਡਾ ਹੱਕ ਬਣਦਾ ਹੈ, ਜ਼ਮੀਨ ਕਿਸੇ ਨੇ ਪੈਦਾ ਤਾਂ ਨਹੀਂ ਕੀਤੀ, ਇਹ ਤਾਂ ਕੁਦਰਤ ਦੀ ਦੇਣ ਹੈ। ਜਿਹੜੇ ਜੰਗਲ ਵਿਹਲੇ ਸੀਗੇ, ਜੇ ਆਬਾਦ ਕੀਤੇ, ਸਾਡੇ ਲੋਕਾਂ ਨੇ ਆਬਾਦ ਕੀਤੀ ਹੈ, ਉਹ 'ਚ ਕਿਸਾਨਾਂ ਦਾ ਹਿੱਸਾ, ਮਜ਼ਦੂਰਾਂ ਦਾ ਹਿੱਸਾ। ਇਹ ਤੁਹਾਡੇ ਬੰਦਿਆਂ ਨੇ ਤਾਂ ਨਹੀਂ ਕੋਈ ਪੈਦਾਵਾਰ ਕੀਤੀ, ਵਾਹੀ ਯੋਗ ਬਣਾਈਆਂ ਜ਼ਮੀਨਾਂ।